ਧੱਕਾ ਹੋ ਰਿਹਾ, ਉਹ ਸ਼ਰੇਆਮ ਸਭ ਭਰਾ ਸਾਡੇ ਜਾਣੂ ਆ। ਇਸ ਕਰਕੇ ਬੇਨਤੀ ਹੈ ਕਿ ਸਟੇਜ ਦੀ ਕਾਰਵਾਈ ਆਪਾਂ ਫੇਰ ਚਲਾਉਣੀ ਆ, ਪਹਿਲਾਂ ਮੇਰਾ ਵੀਰ ਸਾਰੇ ਬੈਠ ਜਾਓ। ਜੋ ਵੀ ਜਿੰਨਾ ਵੀ ਧੱਕਾ ਹੋ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਕਾਂਗਰਸੀ ਵਰਕਰਾਂ ਨੂੰ ਆ ਮੇਰਾ ਵੀਰ ਸੇਖਵਾਂ ਸਾਹਿਬ ਨੂੰ ਬੇਨਤੀ ਆ ਯਾਰ, ਬਿਠਾ ਦਿਓ ਬੰਦੇ ਜਿੰਨੇ ਵੀ, ਐ ਨਹੀਂ ਸਰਨਾ ਆਪਣਾ ਮੇਰਾ ਵੀਰ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਸਾਡੇ ਪੰਚ, ਸਰਪੰਚ, ਨੰਬਰਦਾਰ ਸਾਹਿਬਾਨ ਆ, ਸਾਡੇ ਪ੍ਰਧਾਨ ਜੀ ਆ, ਪ੍ਰਧਾਨ ਜੀ ਬੈਠੋ। ਸਾਰਿਆਂ ਨੂੰ ਬੇਨਤੀ ਹੈ, ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਸਾਡਾ ਲਾਡਾ ਵੀਰ, ਇਹ ਵੀ ਆਪਣੀ ਯੂਥ ਦੀ ਟੀਮ ਲੈ ਕੇ ਪਹੁੰਚਿਆ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰਾ ਵੀਰ ਪੰਡਾਲ ਦੇ ਵਿੱਚ ਪਹੁੰਚ ਜਾਓ, ਕਿਉਂਕਿ ਆਪਾਂ ਨੂੰ ਪਤਾ ਕਿਸੇ ਪੰਚ ਸਰਪੰਚ ਜਿਹੜੇ ਆ, ਇਹਨਾਂ ਨੂੰ ਕਿਸੇ ਨੂੰ ਕੋਈ ਵੀ ਡਾਕੂਮੈਂਟ ਜਿਹੜਾ ਦਿੱਤਾ ਨਹੀਂ ਜਾ ਰਿਹਾ। ਸਰਕਾਰ ਧੱਕਾ ਕਰ ਰਹੀ ਆ। ਇਸ ਧੱਕੇ ਦਾ, ਜ਼ੁਲਮ ਦਾ ਟਾਕਰਾ ਕਰਨ ਲਈ ਆਪਣੇ ਹਲਕੇ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰਧਾਨ ਸਾਬਕਾ ਐਮਐਲਏ ਕੁਲਬੀਰ ਸਿੰਘ ਜੀ ਜੀਰਾ, ਉਹਨਾਂ ਵੱਲੋਂ ਸਮੁੱਚੀ ਜੀਰੇ ਲਈ, ਸਮੁੱਚੇ ਫਿਰੋਜ਼ਪੁਰ ਹਲਕੇ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਇੱਥੇ ਪਹੁੰਚੇ ਆ, ਸਾਰਿਆਂ ਨੂੰ ਇੱਥੇ ਆਉਣ ਤੇ ਅਸੀਂ ਜੀ ਆਇਆਂ ਕਹਿੰਦੇ ਆ ਤੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਜੀਰਾ ਸਾਹਿਬ ਵੀ ਆ ਵਿਚਾਲੇ ਬੈਠੇ ਆ ਸਭ ਤੋਂ ਮੂਹਰੇ, ਬਾਂਗਰ ਜੀ ਵੀ ਬੈਠੇ ਆ, ਸਾਡੇ ਜਿੰਨੇ ਪ੍ਰਧਾਨ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਬੈਠੇ ਆ, ਸਾਰਿਆਂ ਨੂੰ ਬੇਨਤੀ ਆ ਕਿ ਆ ਜਾਓ ਮੇਰਾ ਵੀਰ, ਪੰਡਾਲ ਦੇ ਵਿੱਚ ਪਹੁੰਚੋ ਤੇ ਆਪਾਂ ਜਿਹੜੀ ਸਟੇਜ ਦੀ ਕਾਰਵਾਈ ਸ਼ੁਰੂ ਕਰੀਏ, ਕਿਉਂਕਿ ਅੱਜ ਦਾ ਦਿਨ ਆਪਣਾ ਜਿਹੜਾ ਇਮਤਿਹਾਨ ਦੀ ਘੜੀ ਆ। ਜੇ ਅੱਜ ਦਾ ਆਪਣਾ ਇਮਤਿਹਾਨ ਆਪਾਂ ਪਾਸ ਕਰ ਜਾਂਦੇ ਆ ਧੁੱਪੇ ਬਹਿ ਕੇ, ਤੇ ਤੁਹਾਡੇ ਸਰਪੰਚਾਂ ਪੰਚਾਂ ਦੀ ਬੱਲੇ ਬੱਲੇ ਆ। ਇਸ ਕਰਕੇ ਪੰਚਾਂ ਸਰਪੰਚਾਂ ਨੂੰ ਬੇਨਤੀ ਆ ਕਿ ਅੱਜ ਦੀ ਦਿਹਾੜੀ ਧੁੱਪ ਛਾਂ ਨਾ ਵੇਖੋ ਮੇਰਾ ਵੀਰ, ਗਰਾਊਂਡ ਦੇ ਵਿੱਚ ਆ ਕੇ ਥੱਲੇ ਸੜਕ ਤੇ ਬਹਿ ਜਾਓ। ਜੇ ਕਿਸੇ ਨੂੰ ਦਰੀ ਮਿਲਦੀ ਆ ਤਾਂ ਠੀਕ ਆ, ਨਹੀਂ ਦਰੀ ਮਿਲਦੀ ਤਾਂ ਸਮਝ ਲਈਏ ਆਪਾਂ ਅੱਜ ਦਾ ਦਿਨ ਆਪਾਂ ਝੋਨੇ ਚੋਂ ਕੱਖ ਹੀ ਕੱਢ ਰਹੇ ਆ। ਇਸ ਕਰਕੇ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜੋ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਉਹ ਇਸ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਉਹ ਆਪਣੇ ਜ਼ਿਲ੍ਹਾ ਫਿਰੋਜ਼ਪੁਰ 'ਚ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਹੀ ਆ। ਕਿਉਂਕਿ ਤੁਸੀਂ ਦੇਖਿਆ ਪਿਛਲੀਆਂ ਚੋਣਾਂ ਦਰਮਿਆਨ ਇਹਨਾਂ ਨੂੰ ਕਿਸੇ ਪਿੰਡੋਂ 10 ਵੋਟਾਂ ਪਈਆਂ, ਕਿਸੇ ਪਿੰਡੋਂ 20, ਕਿਸੇ ਪਿੰਡੋਂ 50 ਵੋਟਾਂ ਪਈਆਂ। ਇਹ ਉਸ ਬੌਖਲਾਹਟ ਦੇ ਵਿੱਚ ਆ ਕੇ ਇਹਨਾਂ ਦੇ ਪੰਚ ਸਰਪੰਚ ਜਿਹੜੇ ਆ, ਆਪਸ ਵਿੱਚ ਹੀ ਜੁੱਤੀਓ ਜੁੱਤੀ ਹੋ ਰਹੇ ਆ। ਤੁਸੀਂ ਦੇਖਿਆ, ਕਿਉਂਕਿ ਇੱਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਇਹਨਾਂ ਨੇ ਆਪਣੇ ਸਰਪੰਚ ਖੜ੍ਹੇ ਕੀਤੇ ਆ। ਸਾਡੇ ਜੀਰਾ ਹਲਕੇ ਤੋਂ ਜੀਰਾ ਸਾਹਿਬ ਹੀ ਦੱਸਣਗੇ ਜ਼ਿਆਦਾ ਅੱਗੇ ਵਿਚਾਰ, ਕਿਉਂਕਿ ਜੋ ਕੁਝ ਹੋ ਰਿਹਾ, ਜੋ ਟੋਕਨ ਸਿਸਟਮ ਉੱਥੇ ਚੱਲ ਰਿਹਾ, ਜੋ ਕੋਈ ਪੈਸਿਆਂ ਦਾ ਲੈਣ ਦੇਣ ਚੱਲ ਰਿਹਾ, ਦੋ ਦੋ ਤਿੰਨ ਤਿੰਨ ਖਿਡਾਏ ਆ, ਜਿਹਦੇ ਕੋਲ ਵੱਧ ਮਿਲ ਜਾਂਦੀ ਆ, ਉਹਨੂੰ ਟੋਕਨ ਦਿੱਤਾ ਜਾਂਦਾ, ਜਿਹਦੇ ਕੋਲ ਘੱਟ ਮਿਲਦੀ ਆ, ਉਹ ਮੁੜ ਕੇ ਜੀਰਾ ਸਾਹਿਬ ਕੋਲੇ ਪਹੁੰਚ ਜਾਂਦੇ ਆ ਕਿ ਜੀਰਾ ਸਾਹਿਬ, ਅਸੀਂ ਤੁਹਾਡੇ ਨਾਲ ਆ, ਕਿਉਂਕਿ ਸਾਡਾ ਪਿੱਛੇ 10-15 ਲੱਖ ਰੁਪਈਆ ਲਵਾਤਾ ਤੇ ਹੁਣ ਫੇਰ ਨਵਾਂ ਮੰਗੀ ਜਾਂਦੇ ਆ।
ਗੱਡੀ 'ਚ ਪਿਆ ਹੁੰਦਾ।
ਅਸੀਂ ਹਰ ਵਾਰੀ ਕਿੱਥੋਂ ਕਿੱਥੋਂ ਪੈਸੇ ਦੇਈਏ ਇਹਨਾਂ ਨੂੰ? ਕੱਲ੍ਹ ਹੀ ਇੱਕ ਤਾਜ਼ਾ ਘਟਨਾ ਸਾਡੇ ਉੱਥੇ ਹੋਈ ਆ। ਉਹ ਇੱਕ ਪਿੰਡ ਦੇ ਵਿੱਚੋਂ, ਘੁੱਦੂ ਵਾਲਾ ਪਿੰਡ ਆ, ਉੱਥੇ ਇਹਨਾਂ ਨੇ ਕੋਈ ਆਪ ਦਾ ਵਰਕਰ ਸੀ, ਉਹਦੇ ਕੋਲੋਂ 10 ਲੱਖ ਰੁਪਈਆ ਪਹਿਲਾਂ ਲਵਾਤਾ। ਹੁਣ ਉੱਥੇ ਨਵਾਂ ਸਰਪੰਚ ਖੜ੍ਹਾ ਕਰਕੇ ਕੱਲ੍ਹ 15 ਲੱਖ ਰੁਪਈਆ ਉਹ ਤੋਂ ਲੈ ਲਿਆ ਤੇ ਉਹਨੇ ਟਰਾਲੀ ਲਾਤੀ ਅੱਗੇ ਐਮਐਲਏ ਸਾਹਿਬ ਦੇ ਬਾਰ ਦੇ ਮੂਹਰੇ ਜਾ ਕੇ। ਉਹ ਕਹਿੰਦਾ, ਮੇਰਾ ਪਹਿਲਾਂ ਜਿਹੜਾ 10 ਲੱਖ ਦਿੱਤਾ, ਉਹ ਮੇਰਾ ਵਾਪਸ ਕਰ ਦੇ, ਮੈਂ ਤੇਰੇ ਵੱਲੋਂ ਇਲੈਕਸ਼ਨ ਹੀ ਨਹੀਂ ਲੜਦਾ। ਇਹੋ ਜਿਹੀਆਂ ਹਰਕਤਾਂ ਜੀਰੇ ਹਲਕੇ ਦੇ ਵਿੱਚ ਹੋ ਰਹੀਆਂ, ਇਹ ਸਾਰੇ ਭਲੇ ਭਾਂਤ ਜਾਣੂ ਆ। ਇਸ ਕਰਕੇ ਜੋ ਅੱਜ ਆਪਾਂ ਨੂੰ ਸੜਕਾਂ ਤੇ ਉਤਰਨਾ ਪਿਆ ਹੈ, ਸਮੁੱਚੇ ਪੰਜਾਬ ਦੇ ਵਿੱਚ ਹੀ ਆਪਣੇ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ, ਜੋ ਪੰਜਾਬ ਪ੍ਰਦੇਸ਼ ਦੇ ਕਾਂਗਰਸ ਦੇ ਪ੍ਰਧਾਨ ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ ਇਹ ਅੱਜ ਧਰਨਾ ਲਾਇਆ ਜਾ ਰਿਹਾ ਹਲਕਾ ਫਿਰੋਜ਼ਪੁਰ ਦੇ ਵਿੱਚ, ਆਪਣੇ ਹਲਕੇ ਦੇ ਹਰਮਨ ਪਿਆਰੇ ਕਾਂਗਰਸ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਾਬਕਾ ਐਮਐਲਏ ਕੁਲਵੀਰ ਸਿੰਘ ਜੀ ਜੀਰਾ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਤੇ ਜਿੰਨੇ ਵੀ ਸਾਡੇ ਦਿਹਾਤੀਆਂ ਦੇ ਫਿਰੋਜ਼ਪੁਰ ਸ਼ਹਿਰ ਦੇ ਪ੍ਰਧਾਨ ਇੱਥੇ ਪਹੁੰਚੇ ਆ, ਇਹ ਸਾਰਿਆਂ ਦੀ ਸਮੁੱਚੀ ਦੇਖ ਰੇਖ ਹੇਠ ਜਿਹੜਾ ਇਹ ਧਰਨਾ ਲਾਇਆ ਜਾ ਰਿਹਾ ਹੈ, ਕਿਉਂਕਿ ਜੇ ਨਾਂ ਲੈਣ ਲੱਗੀਏ ਤਾਂ ਬਲਾਕ ਕਾਫੀ ਆ, ਕੁਝ ਬਲਾਕਾਂ ਦੇ ਨਾਂ ਜਾਣਦੇ ਆ, ਕਈਆਂ ਦੇ ਕੋਈ ਰਹਿ ਜਾਂਦੇ ਆ। ਇਸ ਕਰਕੇ ਇਹ ਸਮੁੱਚਾ ਧਰਨਾ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਦੀ ਦਿਸ਼ਾ ਨਿਰਦੇਸ਼ਾਂ ਹੇਠ ਆਪਣੇ ਹਲਕੇ ਦੇ ਨੌਜਵਾਨ ਦਿਲਾਂ ਦੀ ਧੜਕਣ ਸਾਬਕਾ ਐਮਐਲਏ ਕੁਲਵੀਰ ਸਿੰਘ ਜੀ ਜੀਰਾ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਕਾਂਗਰਸ ਕਮੇਟੀ, ਅੱਜ ਪੰਚਾਂ ਸਰਪੰਚਾਂ ਦੇ ਹੱਕ ਦੇ ਵਿੱਚ ਇਹ ਧਰਨਾ ਦਿੱਤਾ ਜਾ ਰਿਹਾ ਹੈ। ਇਹ ਪੰਚਾਂ ਸਰਪੰਚਾਂ ਦੀਆਂ ਚੋਣਾਂ, ਕਿਉਂਕਿ ਐਮਐਲਏ ਸਾਹਿਬ ਕਹਿੰਦੇ ਆ ਕਿ ਸਾਡੀ ਬਹੁਤ ਪੰਚ ਸਰਪੰਚ ਦਿਨ ਰਾਤ ਕਰਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਐਮਐਲਏ ਬਣਾਉਂਦੇ ਆ। ਅੱਜ ਜੇ ਸਰਪੰਚਾਂ ਤੇ ਮੁਸੀਬਤ ਪਈ ਆ, ਸਰਪੰਚਾਂ ਨੂੰ ਕੋਈ ਕਾਗਜ਼ ਨਹੀਂ ਭਰਨ ਦੇ ਰਹੇ, ਤੇ ਅੱਜ ਸਾਡਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਹੱਕ ਬਣਦਾ ਕਿ ਸਰਪੰਚਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੀ ਲੜਾਈ ਲੜੀ ਜਾਵੇ ਔਰ ਸਰਪੰਚਾਂ ਨੂੰ ਇਨਸਾਫ ਦਿਵਾਇਆ ਜਾਵੇ। ਇਸ ਕਰਕੇ ਮੇਰੀ ਬੇਨਤੀ ਆ, ਜਿੰਨੇ ਵੀ ਭਰਾ ਖੜੇ ਆ, ਕਿਉਂਕਿ ਆਪਾਂ ਕਾਰਵਾਈ ਅੱਗੇ ਚਲਾਉਣੀ ਆ, ਅਜੇ ਤਾਂ ਇਹ ਆਰਜ਼ੀ ਕੰਮ ਜਿਹਾ ਚੱਲ ਰਿਹਾ ਤੁਹਾਨੂੰ ਬਿਠਾਉਣ ਦੀ ਖਾਤਰ। ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਖੜਨ ਨਹੀਂ ਆਏ, ਮੇਰਾ ਵੀਰ ਮੈਥੋਂ ਨਾ ਵਾਰ-ਵਾਰ ਕੁਹਾਓ। ਇਹ ਕੰਮ ਲੰਮਾ ਚੱਲਣਾ ਅਜੇ, ਪਤਾ ਨਹੀਂ ਆਪਾਂ ਨੂੰ ਕਿੱਥੋਂ ਤੱਕ ਚਲਾਉਣਾ ਪੈਣਾ। ਹੋ ਸਕਦਾ ਆਪਾਂ ਨੂੰ ਕੋਈ ਚਾਨਣੀਆਂ ਤਾਨਾਂ ਕਨਾਤਾਂ ਵੀ ਲਾਉਣੀਆਂ ਪੈ ਜਾਣ। ਜੇ ਕੋਈ ਪ੍ਰਸ਼ਾਸਨ ਮੰਨਦਾ ਤਾਂ ਠੀਕ ਆ, ਨਹੀਂ ਤਾਂ ਹੋ ਸਕਦਾ ਆਪਾਂ ਨੂੰ ਕੋਈ ਤੇ ਚਾਨਣੀਆਂ ਕਨਾਤਾਂ ਹੀ ਲਾਉਣੀਆਂ ਪੈ ਜਾਣ। ਇਸ ਕਰਕੇ ਬੇਨਤੀ ਆ ਵੀ ਸਾਰੇ ਬੈਠ ਜਾਓ, ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਜਿਸ ਤਰ੍ਹਾਂ ਸਾਡੇ ਬਲਾਕਾਂ ਦੇ ਪ੍ਰਧਾਨ ਕਾਂਗਰਸ ਕਮੇਟੀਆਂ ਦੇ ਤੇ ਪੰਚ ਸਰਪੰਚ, ਸਾਡੇ ਜ਼ਿਲ੍ਹਾ ਪ੍ਰਧਾਨ ਧੁੱਪ ਦੇ ਵਿੱਚ ਸੜਕ ਤੇ ਬੈਠੇ ਆ, ਤੇ ਆਪਣਾ ਵੀ ਫਰਜ਼ ਬਣਦਾ। ਮਈਆਂ ਵਾਲੇ ਵੀਰਾਂ ਨੂੰ ਬੇਨਤੀ ਆ, ਫਿਰ ਬਾਈ ਜੀ ਬੋਲਣਗੇ, ਫਿਰ ਬੈਠੋਗੇ। ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ, ਸਾਰਿਆਂ ਨੂੰ ਮੈਂ ਵੀ ਜਾਣਦਾ ਬਾਈ ਜੀ ਦੇ ਨਾਲ ਰਹਿਣ ਦੇ ਨਾਤੇ ਮੇਰਾ ਫਰਜ਼ ਬਣਦਾ ਪਹਿਲਾਂ ਇਹਨਾਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਾਂ, ਫਿਰ ਬਾਅਦ ਦੇ ਵਿੱਚ ਬਾਈ ਜੀ ਕਰਨਗੇ। ਜਿਹੜੇ ਸੜਕ ਤੋਂ ਪਾਰ ਖੜੇ ਆ ਦਰਖਤਾਂ ਦੇ ਥੱਲੇ, ਇਹ ਮੇਰਾ ਵੀਰ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਵੀ ਇੱਧਰ ਆ ਜਾਓ, ਆਪਾਂ ਦਰਖਤਾਂ ਦੇ ਥੱਲੇ ਨਹੀਂ ਖੜਨਾ। ਅੱਜ ਦਾ ਦਿਨ ਆਪਾਂ ਦਰਖਤਾਂ ਦੀ ਛਾਂ ਬਥੇਰੀ ਮਾਣ ਲਈ ਆ, ਤਕਰੀਬਨ ਕਾਫੀ ਸਮਾਂ ਹੋ ਗਿਆ ਆਪਾਂ ਨੂੰ ਆਨੰਦ ਮਾਣਦਿਆਂ ਨੂੰ ਛਾਵਾਂ ਦੇ। ਅੱਜ ਦਾ ਆਪਾਂ ਧੁੱਪ ਦਾ ਆਨੰਦ ਮਾਣਨਾ, ਧੁੱਪ ਦਾ। ਇਸ ਕਰਕੇ ਇਹ ਬਾਰ-ਬਾਰ ਨਾ ਕਹੋ, ਜਿੰਨੇ ਵੀ ਮੇਰੇ ਵੀਰ ਦਰਖਤਾਂ ਦੇ ਸਾਹਮਣੇ ਸੜਕੋਂ ਪਾਰ ਖੜੇ ਆ, ਕਿਉਂਕਿ ਜਿੱਡੀ ਤਦਾਦ ਦੇ ਵਿੱਚ ਇੱਥੇ ਜਥੇ ਰਵਾਨਾ ਹੋ ਕੇ ਪਹੁੰਚੇ ਆ, ਕਾਫੀ ਵੱਡੀ ਤਦਾਦ ਤਾਂ ਸਾਡੀ ਸੰਗਤ ਪਹੁੰਚ ਚੁੱਕੀ ਆ, ਵਰਕਰ ਪਹੁੰਚ ਚੁੱਕੇ ਆ, ਪਰ ਕੋਈ ਸਾਡੇ ਵਰਕਰ ਜਿਹੜਾ ਛਾਂ ਦਾ ਆਨੰਦ ਮਾਣ ਰਹੇ ਆ, ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਛਾਂ ਦਾ ਆਨੰਦ ਨਾ ਮਾਣੋ, ਕਿਉਂਕਿ ਆਪਾਂ ਜੱਟਾਂ ਦੇ ਪੁੱਤ ਆਂ ਤੇ ਸਦਾ ਹੀ ਆਪਾਂ ਇਹ ਜਿਹੜੀਆਂ ਸੱਪਾਂ ਦੀਆਂ ਸਿਰੀਆਂ ਦੇ ਨਾਲ ਖੇਡਣ ਜਾਣਦੇ ਆ, ਆਪਾਂ ਵੱਟਾਂ ਤੇ ਬੈਠਣ ਜਾਣਦੇ ਆ। ਇਸ ਕਰਕੇ ਆਪਣਾ ਫਰਜ਼ ਬਣਦਾ ਕਿ ਆਪਾਂ ਆਹ ਸੜਕ ਤਾਂ ਕੋਈ ਵੀ ਤੱਤੀ ਨਹੀਂ, ਉਹ ਆਪਣੇ ਗੁਰੂ ਤੇਗ ਬਹਾਦਰ ਜੀ ਤੱਤੀ ਤਵੀ ਤੇ ਬਹਿ ਗਏ ਸੀ, ਉਹਨਾਂ ਨੇ ਸੀਸ ਦੇਤਾ। ਇਸ ਕਰਕੇ ਬੇਨਤੀ ਆ, ਆਪਣੇ ਗੁਰੂ ਸਾਹਿਬਾਨਾਂ ਦੀ ਕਿੱਡੀ ਵੱਡੀ ਕੁਰਬਾਨੀ ਆ, ਆਪਣੇ ਗੁਰੂਆਂ ਨੇ ਤੱਤੀਆਂ ਤਵੀਆਂ ਤੇ ਬਹਿ ਕੇ ਸੀਸ ਦੇ ਦੇ ਤੇ ਆਪਾਂ ਇੱਕ ਸੜਕ ਤੇ ਨਹੀਂ ਬੈਠ ਸਕਦੇ ਯਾਰ। ਇਸ ਕਰਕੇ ਬੇਨਤੀ ਆ, ਮੈਂ ਬਾਰ-ਬਾਰ ਕਹਿੰਦਾ ਚੰਗਾ ਨਹੀਂ ਲੱਗਦਾ। ਬਹਿ ਜਾ ਮੇਰਾ ਵੀਰ, ਬਹਿ ਜਾ, ਜਿੱਥੇ ਜਿੱਥੇ ਜਗ੍ਹਾ ਮਿਲਦੀ ਆ। ਬਹੁਤ ਵੱਡੀ ਤਾਦਾਦ ਸੰਗਤ ਆ ਰਹੀ ਆ। ਮਈਆਂ ਵਾਲੇ ਤੋਂ ਜਥਾ ਵੀ ਸਾਡੇ ਪਹੁੰਚ ਰਿਹਾ, ਪੀਰ ਵਾਲੀ ਤੋਂ ਵੀ ਆ ਗਿਆ। ਜਿੰਨੇ ਵੀ ਸਾਡੇ ਲੰਗਰ ਸਮੁੱਚੇ ਬਲਾਕ ਫਿਰੋਜ਼ਪੁਰ ਦੇ ਜਿੰਨੇ ਵੀ ਬਲਾਕ।